ਪੰਜਾਬ ਅੰਦਰ ਸ਼੍ਰੋਮਣੀ ਅਕਾਲੀ ਦਲ ਦਾ ਸੰਕਟ ਹੱਲ ਹੋਣ ਵੱਲ ਨਹੀਂ ਵਧ ਰਿਹਾ। ਕਹਿਣ ਦਾ ਭਾਵ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਦੋ ਦਸੰਬਰ ਵੀਹ ਸੌ ਚੌਵੀ ਨੂੰ ਐਲਾਨੇ ਗਏ, ਯਾਨੀ ਕਿ ਗਰਦਾਨੇ ਗਏ ਦਾਗੀ ਤੇ ਬਾਗੀ ਧਿਰਾਂ ਦਾ ਬਖੇੜਾ ਅੱਜ ਉਹ ਨਵੇਂ ਰਾਹੀ ਤੁਰ ਪਿਆ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਅੱਜ ਇੱਕ ਨਵਾਂ ਆਦੇਸ਼ ਆਇਆ, ਕਹਿਣ ਦਾ ਭਾਵ ਕਿ ਦੋ ਦਸੰਬਰ ਵੀਹ ਸੌ ਚੌਵੀ ਦੇ ਫੈਸਲੇ ਦੇ ਵਿੱਚ ਅਗਲਾ ਮਾਮਲਾ ਇੰਨ ਬਿੰਨ ਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਇਰਦ ਗਿਰਦ, ਜਿਸ ਨੇ ਅਕਾਲੀ ਹਲਕਿਆਂ ਦੇ ਵਿੱਚ ਇੱਕ ਵਾਰ ਫਿਰ ਨਵੀਂ ਤੇ ਵੱਖਰੀ ਤਰ੍ਹਾਂ ਦੀ ਚਰਚਾ ਛੇੜ ਦਿੱਤੀ ਹੈ।
ਹੂੰ
ਕੀ ਇਹ ਮਾਮਲਾ ਜਿਹੜਾ ਅਕਾਲ ਤਖਤ ਸਾਹਿਬ ਵੱਲੋਂ, ਕਹਿਣ ਦਾ ਭਾਵ ਕਿ ਪੰਜ ਪਿਆਰਿਆਂ ਵੱਲੋਂ ਅੱਜ ਇੱਕ ਮਤਾ ਸਾਹਮਣੇ ਆਇਆ ਹੈ ਅਕਾਲੀ ਦਲ ਦੇ ਇਰਦ ਗਿਰਦ, ਤੇ ਨਾਲ ਪੰਜਾਬ ਦੀ ਸਿਆਸਤ ਨੇ ਕਿਵੇਂ ਇਹਦੇ ਉੱਤੇ ਜਿਹੜਾ ਧਿਆਨ ਗੋਚਰ ਕੀਤਾ ਹੈ ਤੇ ਧਿਆਨ ਗੋਚਰ ਕਿਵੇਂ ਕੀਤਾ ਹੈ, ਕਹਿ ਸਕਦੇ ਹਾਂ ਕਿ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਤੇ ਉੱਘੇ ਰਾਜਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ ਵੱਲੋਂ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਦੋ ਦਸੰਬਰ ਵੀਹ ਸੌ ਚੌਵੀ ਦੇ ਵਿੱਚ ਪੰਜ ਸਿੰਘ ਸਾਹਿਬਾਨ ਵੱਲੋਂ, ਕਹਿਣ ਦਾ ਭਾਵ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਂ ਕਹਿ ਲਈਏ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਅੱਜ ਇੱਕ ਅਗਲਾ ਆਦੇਸ਼ ਆਉਂਦਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਮਾਮਲਿਆਂ ਦੇ ਵਿੱਚ। ਕਿਵੇਂ ਦੇਖਦੇ ਹੋ, ਇਹ ਕੀ ਆਦੇਸ਼ ਆਇਆ ਹੈ ਤੇ ਇਹਦੇ ਉੱਤੇ ਕਿਸ ਤਰ੍ਹਾਂ ਦੀ ਜਿਹੜੀ ਚਰਚਾ ਉਹ ਮਗੀ ਹੋਈ ਹੈ? ਜੀ ਡਾਕਟਰ ਸਾਹਿਬ।
ਸਿੰਘ ਸਾਹਿਬ ਦੇਖੋ, ਜਿਹੜਾ ਦੋ ਦਸੰਬਰ ਵੀਹ ਸੌ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਨੇ ਆਦੇਸ਼ ਜਾਰੀ ਕੀਤਾ ਸੀ, ਉਹਦੇ 'ਚ ਉਹਨਾਂ ਨੇ ਕਿਹਾ ਸੀ ਵੀ ਸਾਰੇ ਚੁੱਲ੍ਹੇ ਆਪਣੇ ਸਿਆਸਤ ਦੇ ਬੰਦ ਕਰਕੇ ਇਕੱਠੇ ਹੋਵੋ, ਤੇ ਉਸ ਸੰਬੰਧੀ ਉਹਨਾਂ ਨੇ ਇੱਕ ਸੱਤ ਮੈਂਬਰੀ ਕਮੇਟੀ ਬਣਾ ਦਿੱਤੀ।
ਹੂੰ ਜੀ।
ਪਰ ਸੱਤ ਮੈਂਬਰੀ ਕਮੇਟੀ ਦੀ ਇੱਕ ਸ਼ਾਇਦ ਮੀਟਿੰਗ ਹੋਈ ਹੈ ਤੇ ਉਸ ਤੋਂ ਬਾਅਦ ਉਹ ਸਾਰਾ ਸੱਤ ਤੋਂ ਉਹ ਪੰਜ ਰਹਿ ਗਏ ਸੀ। ਦੋ ਮੈਂਬਰ ਜਿਹੜੇ ਅਹਿਮ ਮੈਂਬਰ ਸੀ, ਸਗੋਂ ਜਿਹੜੇ ਕੋਆਰਡੀਨੇਟਰ ਬਣਾਏ ਗਏ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ, ਉਹ ਉਹ ਵੀ ਨਹੀਂ ਪਹੁੰਚੇ ਬਾਅਦ ਦੇ ਵਿੱਚ, ਤੇ ਜਥੇਦਾਰ ਕਿਰਪਾਲ ਸਿੰਘ ਜੀ ਬਡੂੰਗਰ ਸਾਬਕਾ ਪ੍ਰਧਾਨ ਐਸ ਜੀ ਪੀ ਸੀ, ਉਹ ਵੀ ਇਹਦੇ ਤੋਂ ਕਿਨਾਰਾ ਕਰ ਗਏ ਤੇ ਪੰਜ ਮੈਂਬਰੀ ਰਹਿ ਗਈ।
ਹੂੰ ਹੂੰ
ਤੇ ਹੋਇਆ ਕਿ ਉਹਦੇ ਵਿੱਚੋਂ ਜਿਸ ਤਰ੍ਹਾਂ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਿਸ ਤਰ੍ਹਾਂ ਦਾਗੀ ਤੇ ਬਾਗੀ ਤੁਸੀਂ ਗੱਲ ਕੀਤੀ ਹੈ, ਦਾਗੀਆਂ ਨੂੰ ਉਹਨਾਂ ਨੇ ਤਨਖਾਹਾਂ ਲਾਈਆਂ, ਸਜ਼ਾਵਾਂ ਲਾਈਆਂ, ਉਹਦੇ ਵਿੱਚ ਦਾਗੀਆਂ ਦੇ ਵਿੱਚ ਜਿਹੜੇ ਜਿਹੜੇ ਲੀਡਰ ਸੀ ਉਹਨਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕੀਤੀਆਂ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਆਪਣੀ ਭੁੱਲ ਬਖਸ਼ਾ ਕੇ ਆਪਣੇ ਸਰਟੀਫਿਕੇਟ ਲਏ ਸੀ ਵੀ ਅਸੀਂ ਪੂਰਾ ਕਰ ਇਹ ਹੋਇਆ।
ਜੀ। ਹੂੰ ਜੀ।
ਇਹਦੇ ਵਿੱਚ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਸੀ ਤੇ ਜਥੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਵੀ ਸੀ ਤੇ ਹੋਰ ਵੀ ਲੀਡਰ ਸਨ ਜਿਹੜੇ ਜਿਹੜਿਆਂ ਨੂੰ ਦਿੱਤਾ ਗਿਆ ਸੀ ਤੇ ਜਿਨ੍ਹਾਂ ਨੂੰ ਕਿਸੇ ਨੂੰ ਘੱਟ ਸਜ਼ਾ ਸੀ, ਕਿਸੇ ਨੂੰ ਵੱਧ ਸੀ, ਜਿਹੜੇ ਜੋ ਵੀ ਸੀ ਤੇ ਹੋਇਆ।
ਹੂੰ ਜੀ ਜੀ।
ਤੇ ਉਸ ਤੋਂ ਬਾਅਦ ਜਿਹੜੀ ਭਰਤੀ ਬਾਰੇ ਜਿਹੜੀ ਕਮੇਟੀ ਦੀ ਜਿਵੇਂ ਕਿਹਾ ਸੀ ਵੀ ਇਹਦੀ ਨਿਗਰਾਨੀ ਦੇ ਹੇਠ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਹੋਊਗੀ ਤੇ ਫਿਰ ਇਹਦਾ ਚੋਣ ਇਜਲਾਸ ਹੋਊਗਾ ਤੇ ਚੋਣ ਕਰਾਈ ਜਾਊਗੀ, ਉਹਦੇ ਲਈ ਸੀਮਾਬੱਧ ਕੀਤਾ ਸੀ।
ਹੂੰ ਹੂੰ
ਪਰੰਤੂ ਉਸ ਤੋਂ ਬਾਅਦ ਅਜਿਹੀਆਂ ਪ੍ਰਸਥਿਤੀਆਂ ਉਤਪੰਨ ਹੋਈਆਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਅਜਿਹੇ ਵਿਚਾਰ ਵੀ ਗਏ ਤੇ ਇੱਕ ਅਜਿਹਾ ਹੋਇਆ ਜਿਹੜਾ ਕਿ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਨੋਟਿਸ ਜਾਰੀ ਕੀਤੇ ਗਏ, ਉਹਨਾਂ ਦੇ ਉੱਪਰ ਇਲਜ਼ਾਮ ਲੱਗੇ ਸੀ ਤੇ ਉਹਨਾਂ ਨੂੰ ਜਥੇਦਾਰੀ ਤੋਂ ਹਟਾ ਦਿੱਤਾ ਗਿਆ।
ਹੂੰ ਜੀ। ਜੀ।
ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਨੇ ਜਦੋਂ ਪੰਜ ਮੈਂਬਰੀ ਕਮੇਟੀ ਜਾਂ ਜਿਹੜੀ ਕਮੇਟੀ ਵਾਲੇ ਸੀ, ਇਹਨਾਂ ਨੇ ਕਿਹਾ ਵੀ ਭਰਤੀ ਦੇ ਵਿੱਚ ਸਾਡੀ ਕੋਈ ਪੁੱਛ ਨਹੀਂ ਹੋ ਰਹੀ ਤੇ ਇਸ ਸੰਬੰਧ ਦੇ ਵਿੱਚ ਸਾਨੂੰ ਦਿਸ਼ਾ ਨਿਰਦੇਸ਼, ਤੇ ਉਹਨਾਂ ਨੇ ਇਹੋ ਕਿਹਾ ਵੀ ਇਨ ਬਿਨ ਪਾਲਣਾ ਕੀਤੀ ਜਾਊਗੀ ਹੁਕਮਨਾਮੇ ਦੀ, ਇਨ ਇਨ ਬਿਨ ਪਾਲਣਾ ਦਾ ਉਹਨਾਂ ਦਾ ਆਦੇਸ਼ ਸੀ।
ਹੂੰ ਜੀ। ਹੂੰ
ਪਰੰਤੂ ਉਸ ਤੋਂ ਬਾਅਦ ਪਰਿਸਥਿਤੀਆਂ ਇਹ ਇਹ ਡਿਵੈਲਪ ਹੋ ਗਈਆਂ ਤੇ ਉਧਰ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਹੋ ਗਈ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਆਪਣਾ ਜੋ ਬਣਾਇਆ ਤੇ ਉਹਦੇ ਮੁਤਾਬਕ ਉਹ ਭਰਤੀ ਹੋਈ ਤੇ ਭਰਤੀ ਤੋਂ ਬਾਅਦ ਉਹਨਾਂ ਦੇ ਡੈਲੀਗੇਟ ਬਣੇ ਤੇ ਫੇਰ ਅਕਾਲ ਤਖਤ ਸਾਹਿਬ ਦੇ ਜਿਵੇਂ ਗਿਆ ਤਾਂ ਅਕਾਲੀ ਇਹ ਦਲ ਨੇ ਇਹ ਵੀ ਇਹਨਾਂ ਨੂੰ ਕਹਿੰਦੇ ਰਹੇ ਵੀ ਤੁਸੀਂ ਹੁਣ ਬਾਗੀ ਨਹੀਂ, ਆ ਜਾਓ ਇੱਥੇ, ਜਿਹੜੀ ਜਿਹਨੇ ਕਾਪੀਆਂ ਲੈਣੀਆਂ ਨੇ ਆਪਾਂ ਇਕੱਠੇ ਹੋ ਕੇ ਰਲ ਕੇ ਕਰ ਲੈਂਦੇ।
ਹੂੰ।
ਤੇ ਪਰੰਤੂ ਇਸ ਤੋਂ ਪਹਿਲਾਂ ਇਹਨਾਂ ਨੂੰ ਬਾਗੀਆਂ ਨੂੰ ਉਹਨਾਂ ਨੇ ਬਹੁਤਾ ਅਹਿਮੀਅਤ ਨਹੀਂ ਸੀ ਦਿੱਤੀ ਤੇ ਨਾ ਹੀ ਇਹ ਕਿਹਾ ਸੀ ਵੀ ਆਵੋ ਤੁਸੀਂ। ਉਹ ਤਾਂ ਜਦੋਂ ਅਕਾਲ ਤਖਤ ਸਾਹਿਬ ਦਾ ਜਦੋਂ ਮਾਮਲਾ ਗੁੰਝਲਦਾਰ ਬਣਦਾ ਗਿਆ ਤੇ ਜਥੇਦਾਰ ਅਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਵੀ ਆਪਣਾ ਅਸਤੀਫਾ ਹੀ ਦੇ ਕੇ ਘਰ ਬੈਠ ਗਏ ਸਨ ਤੇ ਉਹ ਉਹ ਇਸ ਤਰ੍ਹਾਂ ਦੀਆਂ ਪਰਿਸਥਿਤੀਆਂ ਡਿਵੈਲਪ ਹੁੰਦੀਆਂ ਹੁੰਦੀਆਂ, ਪਰੰਤੂ ਉੱਧਰੋਂ ਭਰਤੀ ਦਾ ਕੰਮ ਚੱਲੀ ਗਿਆ ਤੇ ਇਹ ਆਪਣੇ ਜਿਹੜੇ ਬਾਗੀ ਸੀ ਇਹਨਾਂ ਨੂੰ ਫਿਰ ਹੋਰ ਕੁਝ ਨਹੀਂ ਸੀ ਦਿਸ ਰਿਹਾ, ਤਾਂ ਇਹਨਾਂ ਨੇ ਪੰਜ ਮੈਂਬਰੀ ਕਮੇਟੀ ਦੇ ਨਾਂ ਹੇਠ ਇਹਨਾਂ ਨੇ ਆਪਣੀ ਵੀ ਭਰਤੀ ਸ਼ੁਰੂ ਕਰ ਲਈ।
ਹੂੰ ਹੂੰ
ਉਧਰੋਂ ਉਹ ਆਪਣਾ ਸਾਰਾ ਕਾਰਜ ਮੁਕੰਮਲ ਕਰਕੇ ਉਹਨਾਂ ਨੇ ਆਪਣੀ ਚੋਣ ਵੀ ਕਰਾ ਕੇ ਆਪਣਾ ਸਾਰਾ ਉਹਨਾਂ ਨੇ ਆਪਣੇ ਵਿੰਗ ਵੀ ਬਣਾ ਲਏ ਤੇ ਕਾਰਜਕਾਰਨੀ ਵੀ ਬਣਾ ਲਈ ਤੇ ਹੋਰ ਸਾਰਾ ਜਿਹੜਾ ਸਟਰਕਚਰਲ ਢਾਂਚਾ ਸੀ ਉਹ ਬਣਾ ਲਿਆ ਉਹਨਾਂ ਨੇ ਪੂਰੀ ਤਰ੍ਹਾਂ।
ਜੀ।
ਤੇ ਇਸ ਤਰ੍ਹਾਂ ਦੇ ਜਿਹੜੀ ਨਾਲ ਦੀ ਨਾਲ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਨੂੰ ਵੀ ਐਕਟਿੰਗ ਮਤਲਬ ਜਥੇਦਾਰੀ ਦੀ ਉਹਦੇ ਤੋਂ ਫਾਰਗ ਕਰਕੇ ਉਹਨਾਂ ਨੂੰ
ਹੂੰ
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕਿਉਂਕਿ ਉਹ ਮੁੱਖ ਗ੍ਰੰਥੀ ਨੇ ਤੇ ਉਧਰ ਹੀ ਉਹਨਾਂ ਨੂੰ ਮੁੱਢਲੀ ਉਹਦੇ ਤੇ ਭੇਜ ਦਿੱਤਾ ਬਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਨੂੰ ਵਾਧੂ ਚਾਰਜ ਦਿੱਤਾ ਗਿਆ।
ਹੂੰ
ਪਹਿਲਾਂ ਉਹਨਾਂ ਨੂੰ ਤਖਤ ਸ੍ਰੀ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਦੇ ਪੂਰੇ ਜਥੇਦਾਰ ਲਾਇਆ ਗਿਆ।
ਜੀ ਹੂੰ
ਇਸ ਤਰ੍ਹਾਂ ਹੋਇਆ ਕਿ ਤਿੰਨੇ ਜਥੇਦਾਰ ਜਿਹੜੇ ਨੇ ਦੋ ਦਸੰਬਰ ਦਾ ਫੈਸਲਾ ਦਿੱਤਾ ਸੀ, ਉਹਨਾਂ ਨੂੰ ਆਪਣੇ ਅਹੁਦਿਆਂ ਤੋਂ ਫਾਰਗ ਕਰ ਦਿੱਤਾ ਗਿਆ ਤੇ ਤੇ ਨਵੇਂ ਜਥੇਦਾਰ ਗੜਗੱਜ ਸਾਹਿਬ ਆ ਗਏ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਜੀ ਆ ਗਏ।
ਜੀ ਜੀ
ਤੇ ਹੁਣ ਇਹ ਇਹਦੇ ਵਿੱਚ ਜਿਹੜੀ ਹੋਈ ਹੈ ਮੀਟਿੰਗ ਹੋਈ ਹੈ ਅੱਜ, ਉਹਦੇ ਵਿੱਚ ਉਹਨਾਂ ਨੇ ਫੈਸਲਾ ਦਿੱਤਾ ਹੈ। ਜਥੇਦਾਰ ਸਾਹਿਬ ਨੇ ਬੜਾ ਸੋਚ ਸਮਝ ਕੇ, ਇਹਦੇ ਤੋਂ ਇਹ ਲੱਗਦਾ ਕਿ ਬੜੀ ਬੜੀ ਜਿਹੜੀ ਸਿਆਸਤ ਵੀ ਹੈ ਤੇ ਧਰਮ ਹੈ, ਤੇ ਉਸ ਸੰਬੰਧ ਦੇ ਵਿੱਚ ਕਾਫੀ ਕੁਝ ਸਾਹਮਣੇ ਆ ਰਿਹਾ ਹੈ। ਵੀ ਇਹਦੇ ਤੋਂ ਇਹ ਲੱਗਦਾ ਵੀ ਇੱਕ ਕੋਈ ਅਜਿਹੀ ਸ਼ਕਤੀ ਹੈ ਜਿਹੜੀ ਕਿ ਸਾਹਮਣੇ ਨਹੀਂ ਆ ਰਹੀ। ਦੋ ਦਸੰਬਰ ਦੇ ਫੈਸਲੇ ਵੇਲੇ ਵੀ ਬੜਾ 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 ਸੋਚ ਸਮਝ ਕੇ ਵਿਚਾਰ ਕੇ ਉਹਦੇ ਪਿੱਛੇ ਇਹ ਲੱਗਦਾ ਸੀ ਬੜਾ ਗੰਭੀਰਤਾ ਦੇ ਨਾਲ ਉਹਨੂੰ ਹਰੇਕ ਪੱਖ ਤੋਂ, ਲੀਗਲ ਪੱਖ ਤੋਂ, ਰਾਜਨੀਤਿਕ ਪੱਖ ਤੋਂ, ਸਮਾਜਿਕ ਪੱਖ ਤੋਂ, ਧਾਰਮਿਕ ਪੱਖ ਤੋਂ ਤੇ ਕਾਫੀ ਇਹਦੀ ਵੀ ਸਟੱਡੀ ਕਰਕੇ ਉਹ ਜਾਰੀ ਕੀਤੇ ਗਏ ਨੇ।
ਹੂੰ ਹੂੰ ਜੀ।
ਉਵੇਂ ਜਿਵੇਂ ਅੱਜ ਦਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨ ਜਾਰੀ ਹੋਇਆ, ਇਹ ਵੀ ਆਪਣੇ ਆਪ ਵਿੱਚ ਬਹੁਤ ਇੰਪੋਰਟੈਂਸ ਹੈ, ਬਹੁਤ ਮਹੱਤਵਪੂਰਨ ਹੈ। ਇਹਦੇ ਤੋਂ ਕਿਹਾ ਜਾ ਸਕਦਾ ਹੈ ਜਿਵੇਂ ਕਿ ਜਥੇਦਾਰ ਸਾਹਿਬ ਨੇ ਕਿਹਾ ਵੀ ਜਿਹੜਾ ਦੋ ਦਸੰਬਰ ਨੂੰ ਜਿਹੜਾ ਫੈਸਲਾ ਹੋਇਆ ਸੀ ਪੰਥ ਨੂੰ ਇਕੱਠਾ ਕਰਨ ਦੇ ਲਈ ਸੀ, ਵੱਖਰੇ ਵੱਖਰੇ ਚੁੱਲ੍ਹੇ ਬੰਦ ਕਰਨ ਦੇ ਲਈ ਸੀ, ਤੇ ਪਰੰਤੂ ਉਹ ਨਹੀਂ ਹੋਇਆ।
ਹੂੰ
ਤੇ ਇਸ ਸੰਬੰਧ ਦੇ ਵਿੱਚ ਜੇਕਰ ਉਹਨਾਂ ਦੀ ਜਿਹੜੀ ਉਹ ਪੰਕਤੀ ਹੈ ਜੋ ਉਹਨਾਂ ਨੇ ਹੋਇਆ, ਜੇਕਰ ਦੋ ਦਸੰਬਰ ਚੌਵੀ ਨੂੰ ਹੋਏ ਆਦੇਸ਼ ਨੂੰ ਕੋਈ ਵੀ ਧਿਰ ਇੰਨ ਮਿੰਨ ਨਹੀਂ ਮੰਨਣਾ ਚਾਹੁੰਦੀ ਤਾਂ ਉਹਨਾਂ ਨੂੰ ਆਪੋ ਆਪਣੀ ਸਿਆਸਤ ਮੁਬਾਰਕ।
ਹੂੰ ਓਕੇ।
ਹੁਣ ਇਹ ਜਥੇਦਾਰ ਸਾਹਿਬ ਦੀ ਬੜੀ ਬੜੀ ਉਹ ਹੈ ਗੁਰਅੰਦੇਸ਼ੀ ਵਾਲੀ ਗੱਲ ਹੈ ਕਿ ਬੜੀ ਇਹਦਾ ਸਿੱਟੇ ਹੋਰ ਤਰ੍ਹਾਂ ਨਿਕਲਦੇ ਲੱਗਦੇ ਨੇ, ਜਦ ਤੱਕ ਇੱਕ
ਪੀੜਾ ਵੀ ਹੈ, ਸ੍ਰੀ ਅਕਾਲ ਤਖਤ ਸਾਹਿਬ ਦੀ ਪੀੜਾ ਵੀ ਜ਼ਾਹਰ ਹੁੰਦੀ ਹੈ ਇਸ ਇਸ ਮੁਬਾਰਕ ਕਹਿਣਾ।
ਪੀੜਾ ਵੀ ਜ਼ਾਹਰ ਹੁੰਦੀ ਹੈ। ਬਿਲਕੁਲ ਬਿਲਕੁਲ ਜੀ, ਵੀ ਪੰਥ ਦੇ ਵਿੱਚ ਜਿਹੜੀ ਇੱਕ ਫੁੱਟ ਪੈ ਰਹੀ ਹੈ ਜਦ ਕਿ ਇਕੱਤਰ ਕਰਨ ਦੇ ਲਈ ਸੀ, ਇਹਦੇ ਨਾਲ ਇਹ ਧਾਰਾ ਹੋਰ ਤਰ੍ਹਾਂ ਦਾ ਇੱਕ ਸਾਹਮਣੇ ਆ ਰਿਹਾ।
ਹੂੰ ਇਸ ਤੋਂ ਇਸ ਤੋਂ ਡਾਕਟਰ ਸਾਹਿਬ ਅੱਗੇ ਪੰਕਤੀ ਕੀ ਕਹਿੰਦੀ ਹੈ? ਪਰ ਸ੍ਰੀ ਅਕਾਲ ਤਖਤ ਸਾਹਿਬ।
ਇੰਨ ਮਨ ਮੰਨੇ ਤਾਂ ਆਪੋ ਆਪਣੀ ਸਿਆਸਤ ਮੁਬਾਰਕ ਹੈ, ਪਰ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ
ਹੂੰ
ਵੀ ਕੋਈ ਵੀ ਕਮੇਟੀ ਜਾਂ ਧਿਰ ਇਹ ਨਾ ਕਹੇ ਵੀ ਸਾਨੂੰ ਅਕਾਲ ਤਖਤ ਦੀ ਸਰਪ੍ਰਸਤੀ ਹੈ, ਤੇ ਨਾਲ ਹੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦਾ ਕੋਈ ਇਸ ਤਰ੍ਹਾਂ ਦਾ ਇੱਕ ਧੁੰਦੂਕਾਰਾ ਪੈਦਾ ਨਾ ਕੀਤਾ ਜਾਵੇ, ਸਾਡਾ ਕੋਈ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ, ਭਲੇ ਭਰਮ ਭੁਲੇਖੇ ਨਾ ਪੈਦਾ ਕੀਤੇ ਵੀ ਕੋਈ ਸਰਪ੍ਰਸਤੀ ਨਹੀਂ, ਨਾ ਹੀ ਸਾਡੇ ਵੱਲੋਂ ਇਸ ਤਰ੍ਹਾਂ ਦਾ ਕੋਈ ਹੋਇਆ।
ਹੂੰ ਭਰਮ ਭੁਲੇਖੇ ਪੈਦਾ ਨਾ ਕੀਤੇ ਜਾਣ ਜੀ ਸੰਗਤ ਦੇ ਵਿੱਚ।
ਇਹਦੇ ਤੋਂ ਇੱਕ ਹੁਣ ਗੱਲ ਸਪਸ਼ਟ ਹੋ ਰਹੀ ਹੈ, ਕਿਉਂਕਿ ਜਿਹੜੀ ਪੰਜ ਮੈਂਬਰੀ ਕਮੇਟੀ ਸੀ, ਜਿਹੜਾ ਪੂਰਾ ਪ੍ਰਚਾਰ ਕੀਤਾ ਜਾ ਰਿਹਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੇ ਹੇਠ, ਜਿਹੜੇ ਅਕਾਲ ਤਖਤ ਤੋਂ ਭਗੌੜੇ ਹੋ ਗਏ ਨੇ ਉਹਨਾਂ ਨੂੰ ਨਕਾਰਨ ਦੇ ਲਈ ਇੱਥੇ ਭਰਤੀ ਕੀਤੀ ਜਾ ਰਹੀ ਹੈ, ਅਸਲੀ ਅਕਾਲੀ ਦਲ ਇਹ ਬਣੇਗਾ।
ਹੂੰ
ਇਹਨੇ ਇਹਦੇ ਉੱਪਰ ਇੱਕ ਸਵਾਲ ਖੜੇ ਕਰ ਵਿਰਾਮ ਲਗਾ।
ਇਹਦੇ ਵਿੱਚ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਫਰਮਾਨ ਉਹਦੇ ਵਿੱਚ ਇੱਕ ਤਰਕ ਵੀ ਜਾਰੀ ਹੁੰਦਾ ਜੀ, ਕਿਉਂਕਿ ਵੱਖੋ ਵੱਖਰੇ ਚੁੱਲ੍ਹੇ ਕਾਇਮ ਰੱਖ ਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਆਦੇਸ਼ ਦੀ ਭਾਵਨਾ ਸੰਪੂਰਨ ਨਹੀਂ ਕੀਤੀ ਜਾ ਸਕਦੀ। ਜੀ।
ਬਿਲਕੁਲ ਜੀ, ਉਹਦੇ ਤੋਂ ਉਹ ਉਹੀ ਹੈ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਇੱਕ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਹੈ ਵੀ ਪੀੜਾ ਵੀ ਹੈ, ਉਦੋਂ ਪੰਥ ਦਾ ਵਾਰਸ ਬਾਕੀਆਂ ਨੂੰ ਕੌਮ ਦੇ ਗਦਾਰ ਆਖਣ ਲੱਗ ਜਾਣਾ, ਵੀ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਵੀ ਭਾਵਨਾ ਪੰਥ ਦੇ ਵਿੱਚ ਏਕਤਾ ਕਰਨੀ ਸੀ, ਇਹ ਤਾਂ ਸਗੋਂ ਹੋਰ
ਹੂੰ ਹੂੰ ਬਿਲਕੁਲ।
ਇਹਦੇ ਵਿੱਚ ਵਾਧੋ ਘਾਟ ਹੋ ਰਹੇ ਨੇ।
ਕਹਿੰਦਾ ਭਾਵ ਕਿ ਮੋਹਰਾ ਵੱਡੇ ਪੱਧਰ ਤੇ ਆ ਗਿਆ ਅੱਜ, ਪਹਿਲੇ ਫਿਰ ਦੋ ਦਸੰਬਰ ਦੇ ਜਿਹੜੇ ਫਸੀਲ ਦੇ ਫੈਸਲੇ ਤੋਂ ਬਾਅਦ ਜਿਹੜਾ ਅੱਜ ਫਰਮਾਨ ਆਉਂਦਾ ਹੈ।
ਇਸ ਪੰਥਕ ਸਿਆਸਤ ਦੇ ਵਿੱਚ, ਅਕਾਲੀ ਸਿਆਸਤ ਦੇ ਵਿੱਚ ਕਹਿ ਸਕਦੇ ਹਾਂ ਕਿ ਵੱਡੇ ਪੱਧਰ ਉੱਤੇ ਮੋੜ ਹੈ। ਖੈਰ, ਵੇਖਣ ਵਾਲੀ ਗੱਲ ਹੈ ਕਿ ਪੰਜ ਮੈਂਬਰੀ ਜਿਹੜੀ ਹੈ ਧਿਰ, ਹੁਣ ਉਹਦੀ ਬੁਨਿਆਦ ਮਨਿਆਦ ਕੀ ਬਾਕੀ ਰਹਿ ਗਈ ਹੈ? ਕੀ ਉਹ ਆਪਣੇ ਆਪ ਖਤਮ ਹੋ ਗਈ ਹੈ ਜਾਂ ਕੋਈ ਹਾਲੇ ਉਹ ਕੁਛ ਉਸਲ ਵੱਟੇ ਲੈਣਗੇ? ਕੀ ਅਕਾਲ ਤਖਤ ਸਾਹਿਬ ਦੇ ਫਰਮਾਨ ਦੇ ਉੱਤੇ ਕੋਈ ਪ੍ਰਤੀਕਿਰਿਆ ਕਰਨਗੇ, ਕਿਸੇ ਕਿਸਮ ਦਾ ਉਜ਼ਰ ਕਰਨਗੇ ਇਕੱਠੇ ਜੁਆਇੰਟਲੀ, ਜਾਂ ਇਹ ਸਾਰਾ ਕੁਝ ਕਿਵੇਂ ਜੀ, ਕਿਵੇਂ ਦੇਖਦੇ ਹੋ ਡਾਕਟਰ ਸਾਹਿਬ?
ਭਿੰਡਰ ਸਾਹਿਬ, ਜਿਵੇਂ ਦੇਖਿਆ ਜਾਵੇ ਆਪਾਂ ਜਿਹੜੀ ਦੋ ਦਸੰਬਰ, ਵੈਸੇ ਤਾਂ ਪਿਛਲੇ ਅਕਤੂਬਰ, ਸਤੰਬਰ ਅਕਤੂਬਰ ਤੋਂ ਹੀ ਇਸ ਮਾਮਲੇ ਦੇ ਉੱਤੇ ਬੜੀ ਗੰਭੀਰ ਸਿਆਸਤ ਹੋ ਰਹੀ ਹੈ, ਬੜੀ ਤਿੱਖੀ ਸਿਆਸਤ ਹੋ ਰਹੀ ਹੈ ਧਾਰਮਿਕ ਉਸ ਦੀ ਆੜ ਦੇ ਵਿੱਚ।
ਹੂੰ
ਹੁਣ ਇਹਦੇ ਵਿੱਚ ਇਹ ਹੈ ਵੀ ਜੇ ਕਿੱਥੇ ਤਾਂ
ਖੈਰ, ਛੇ ਮਹੀਨੇ ਦੀ ਮਿਆਦ ਦੋ ਦਸੰਬਰ ਫਸੀਲ ਤੋਂ ਇਹ ਦਿੱਤੀ ਗਈ ਸੀ ਵੀ ਛੇ ਮਹੀਨੇ ਦੇ ਵਿੱਚ ਵਿੱਚ ਜਿਹੜੀ ਭਰਤੀ ਪ੍ਰਕਿਰਿਆ ਜਿਹੜੀ ਇਹ ਨਿਗਰਾਨੀ ਕੀਤੀ ਜਾਏ, ਮੁਕੰਮਲ ਹੋਏ ਸਾਰਾ ਕੁਝ ਵਿਧੀ ਵਿਧਾਨ ਤਹਿਤ। ਪਰ ਇਹ ਸਾਰਾ ਕੁਝ ਮਾਹੌਲ ਕਈ ਕਹਿ ਕਹਿ ਸਕਦੇ ਹਾਂ ਕਿ ਪਗਡੰਡੀਆਂ ਨੂੰ ਛੂੰਹਦਾ ਆਪਾਂ ਵੇਖ ਸਕਦੇ ਹਾਂ। ਜੀ ਡਾਕਟਰ ਸਾਹਿਬ।
ਕਈ ਪਾਸੇ ਕਈ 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 ਢੰਗਾਂ ਦੇ ਵਿੱਚ ਜਾਂਦਾ ਰਿਹਾ, ਜਿਸ ਤਰ੍ਹਾਂ ਕਿ ਅਹ ਮਾਘੀ ਦੇ ਮੇਲੇ ਤੇ, ਮਾਘੀ ਦੇ ਜੋੜ ਮੇਲ ਤੇ ਮੁਕਤਸਰ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਦੋਂ ਇਹ ਕਿਹਾ ਸੀ ਵੀ ਮੈਂ ਤਾਂ, ਹਾਲਾਂਕਿ ਉਹ ਆਪਣੀ ਸਜ਼ਾ ਲਵਾ ਕੇ ਸਾਰਾ ਕੁਝ ਫਾਰਗ ਹੋ ਚੁੱਕੇ ਸਨ ਸਾਰਾ ਕੁਝ, ਉਹਨਾਂ ਨੇ ਕਿਹਾ ਕਿ ਮੈਂ ਮੈਨੂੰ ਤਾਂ ਮੈਂ ਕੋਈ ਕੋਈ ਕੁਝ ਨਹੀਂ ਕੀਤਾ, ਪਰ ਫਿਰ ਵੀ ਮੈਂ ਆਪਣੀ ਝੋਲੀ ਪਵਾਏ ਨੇ।
ਹੂੰ ਹੂੰ ਹੂੰ
ਇਹਦੇ ਤੇ ਵੀ ਬੜੀ ਉਹਨਾਂ ਦੀ ਆਲੋਚਨਾ ਵੀ ਹੁੰਦੀ ਰਹੀ ਤੇ ਜਦੋਂ ਉੱਥੇ
ਵਿਰੋਧੀ ਧਿਰ ਕਹਿੰਦੇ ਪੰਜ ਮੈਂਬਰੀ ਧਿਰ ਵਾਲਿਆਂ ਨੇ ਇਹਦੇ ਤੇ ਕਾਫੀ ਖਟਾਸ ਵੀ ਕੀਤਾ ਸੀ, ਖੈਰ ਚਰਚਾ ਵੀ ਰਹੀ। ਖੈਰ, ਕਿਵੇਂ ਦੇਖਦੇ ਹਾਂ, ਧਾਰਮਿਕ ਸਜ਼ਾ ਲੱਗਣ ਤੋਂ ਬਾਅਦ ਵੀ ਆਪਾਂ ਕਿਸੇ ਨੂੰ ਹੀ ਦੋਸ਼ੀ ਮੰਨਾਂਗੇ? ਸਵਰਗੀ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਵੀ ਨਾਲ ਹੀ ਸਜ਼ਾ ਜਿਹੜੀ ਧਾਰਮਿਕ ਹਾਸਲ ਕੀਤੀ ਸੀ। ਜੀ।
ਹਾਂ, ਜਦੋਂ ਉਹ ਪੂਰਾ ਹੋ ਚੁੱਕਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਉਹਨਾਂ ਨੂੰ ਬਾਕਾਇਦਾ ਤੌਰ ਤੇ ਕਲੀਅਰ ਦੇ ਦਿੱਤਾ, ਆਪਣੇ ਆਪ ਤਾਂ ਮਾਮਲਾ ਉੱਥੇ ਖਤਮ ਮੰਨਿਆ ਜਾ ਸਕਦਾ ਹੈ ਜੀ। ਉਹ ਉਹਦਾ ਦੇਖੋ ਜੇ ਸਿੱਖ ਰਵਾਇਤਾਂ ਨੇ ਜਿਹੜੀਆਂ ਹੈਗੀਆਂ ਉਹਦੇ ਮੁਤਾਬਕ ਉਹ ਖਤਮ ਹੋ ਗਿਆ।
ਹੂੰ
ਪਰ ਹੁਣ ਜਿਸ ਤਰ੍ਹਾਂ ਦੀ ਇਹ ਹੈ ਵੀ ਇਹ,
ਪਰ ਜਿਹੜੇ ਹੁਣ ਹਾਲਾਤ ਆਪਾਂ ਸਿਆਸੀ ਪੱਧਰ ਤੇ ਦੇਖਦੇ ਹਾਂ, ਇਹ ਖਤਮ ਨਹੀਂ ਹੋਇਆ, ਜਿਵੇਂ ਮਾਹੌਲ ਨਵੇਂ ਸਿਰੋਂ ਉੱਠੇਗਾ ਹੁਣ।
ਪਰ ਇਹਦੇ ਤੇ ਭਿੰਡਰ ਸਾਹਿਬ ਇੱਕ ਹੋਰ ਤਰ੍ਹਾਂ ਦੀ ਖਟਾਸ ਪੈਦਾ ਹੋਣ ਦੀਆਂ ਸੰਭਾਵਨਾਵਾਂ ਤੇ ਕਿ ਜਿਵੇਂ ਕਿਹਾ ਜਾਂਦਾ ਨਾ ਵੀ ਜਿਵੇਂ ਯੂ ਟਰਨ ਲੈ ਜਾਂਦੀ ਹੈ, ਉਹ ਪ੍ਰਸਥਿਤੀਆਂ ਉਤਪੰਨ ਹੋਣ ਦੀਆਂ ਲੱਗ ਰਹੀਆਂ ਨੇ ਵੀ ਕਿੱਥੇ ਤਾਂ ਪੰਜ ਮੈਂਬਰੀ ਕਮੇਟੀ ਵਾਲੇ ਬਾਦਲ ਦਲ ਨੂੰ ਭਗੌੜਾ ਦਲ ਕਹਿ ਰਹੇ ਸੀ, ਅਕਾਲ ਤਖਤ ਸਾਹਿਬ ਤੋਂ ਭਗੌੜਾ ਕਹਿ ਰਹੇ ਸੀ, ਤੇ ਇਸ ਸੰਬੰਧ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਵਿਆਖਿਆ ਦਿੱਤੀਆਂ ਜਾ ਰਹੀਆਂ ਤੇ ਕਿਉਂਕਿ ਜਿਹੜੀ ਪੰਥਕ ਧਿਰ ਜਾਂ ਬਾਗੀ ਧਿਰ ਸੀ, ਇਹਦੇ ਵਿੱਚ ਬੜੇ ਦਿੱਗਜ, ਬੜੇ ਧਜਾਧਾਰੀ ਲੀਡਰ ਸਨ।
ਹੂੰ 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 ਹੂੰ
ਇਹਦੇ ਵਿੱਚ ਪੂਰੀ ਸੋਚ ਵਿਚਾਰ ਤੋਂ ਬਾਅਦ ਹੀ ਉਹ ਇਸ ਤਰ੍ਹਾਂ ਦੇ ਉਹਨਾਂ ਨੇ ਫੈਸਲੇ ਲਏ ਸੀ। ਜਿਹਦੇ ਵਿੱਚ ਬੀਬੀ ਜਗੀਰ ਕੌਰ ਹੈ ਜਿਹੜੇ ਐਸ ਜੀ ਪੀ ਸੀ ਦੇ ਪ੍ਰਧਾਨ ਰਹੇ ਨੇ, ਉਹਨਾਂ ਨੂੰ ਵਿਧੀ ਵਿਧਾਨ ਦਾ ਪੂਰਾ ਪਤਾ ਸੀ।
ਹੂੰ
ਅਹ ਅਹ ਭਾਈ ਗੋਬਿੰਦ ਸਿੰਘ ਲੌਂਗੋਵਾਲ ਵੀ ਐਸ ਜੀ ਪੀ ਸੀ ਦੇ ਪ੍ਰਧਾਨ ਰਹੇ ਨੇ, ਉਹਨਾਂ ਦਾ ਬੜਾ ਲੰਬਾ ਤਜਰਬਾ ਹੈ, ਬੜਾ ਇਸ ਤਰ੍ਹਾਂ ਦੇ ਧਰਮ ਪੱਖ ਤੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਨਾਲ ਰਹੇ ਨੇ, ਉਹਨਾਂ ਦਾ ਵੀ ਬੜਾ ਵੱਡਾ ਵਿਸ਼ਾਲ ਉਹ ਸੀਗਾ ਅਨੁਭਵ ਸੀ। ਤੇ ਸਭ ਤੋਂ ਵੱਡਾ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ, ਤਖਤ ਦਮਦਮਾ ਸਾਹਿਬ ਦੇ ਜਥੇਦਾਰ ਵੀ ਰਹੇ, ਤੇ ਉਹਨਾਂ ਦਾ ਵੀ ਬੜਾ ਵੱਡਾ ਅਨੁਭਵ ਸੀ। ਤੇ ਵੱਡੀ ਜਿਹੜੀ ਉਹ ਇਹ ਕਾਰਜ ਨੂੰ ਇਸ ਤਰ੍ਹਾਂ ਦਾ ਦੋ ਦਸੰਬਰ ਦੇ ਜਿਹੜੇ ਅਹ ਫੈਸਲੇ ਆਏ ਸੀ, ਉਹਦੇ ਵਿੱਚ ਉਹਨਾਂ ਦੀ ਬੜੀ ਵੱਡੀ, ਉਹਨਾਂ ਨੂੰ ਆਰਕੀਟੈਕਟ ਮੰਨਿਆ ਜਾਂਦਾ ਸੀਗਾ। ਤੇ ਇਹ ਇਸ ਤੋਂ ਹੁਣ ਇਹ ਲੱਗ ਰਿਹਾ ਵੀ ਇਹ ਪ੍ਰਸਥਿਤੀਆਂ ਅਹ ਦੂਸਰੇ ਪਾਸੇ ਨੂੰ ਪਲਟਣਗੀਆਂ।
ਹੂੰ
ਫਰਜ਼ ਕਰੋ ਜਦੋਂ ਕਿ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਆ ਗਿਆ ਫਰਮਾਨ, ਹੁਕਮ ਆ ਗਿਆ ਤੇ ਆਦੇਸ਼ ਆ ਗਿਆ, ਨਿਰਦੇਸ਼ ਆ ਗਿਆ, ਤੇ ਉਹਦੇ ਵਿੱਚ ਕਹਿ ਦਿੱਤਾ ਵੀ ਕੋਈ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਨਹੀਂ ਕੋਈ ਕਮੇਟੀ, ਉਹਨਾਂ ਦਾ ਨਾਂ ਨਾ ਵਰਤੇ, ਅਕਾਲ ਤਖਤ ਸਾਹਿਬ ਨੂੰ ਲੈ ਕੇ ਗੁੰਮਰਾਹ ਨਾ ਕੀਤਾ ਜਾਵੇ।
ਹੂੰ
ਹੁਣ ਹੁਣ ਇਹਨਾਂ ਦੇ ਲਈ ਬੜੀ ਪਰਿਸਥਿਤੀ ਅਹ ਗੁੰਝਲਦਾਰ ਵੀ ਬਣ ਗਈ ਹੈ। ਕਿਸ ਤਰ੍ਹਾਂ ਕਰਨਗੇ? ਜਾਂ ਤਾਂ ਵਰਜੀ ਹੋਣਗੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਉੱਪਰੋਂ ਧਾਰਮਿਕ ਕੁੰਡਾ ਫਿਰ ਇਹਨਾਂ ਦੇ ਉੱਪਰ ਲੱਗ ਜੂਗਾ ਵੀ ਇਹ ਭਗੌੜੇ ਹੋ ਗਏ ਨੇ, ਭਗੌੜੇ ਹੋ ਗਏ ਨੇ।
ਹੂੰ ਹੂੰ
ਕਿਸ ਤਰ੍ਹਾਂ ਇਸ ਤਰ੍ਹਾਂ ਦੀ ਬੜੀ ਬੜੀ ਪਰਿਸਥਿਤੀ ਗੁੰਝਲਦਾਰ ਬਣ ਗਈ ਹੈ।
ਡਾਕਟਰ ਸਾਹਿਬ, ਜਿਹੜਾ ਅੱਜ ਦਾ ਫਰਮਾਨ ਆਉਂਦਾ ਉਹਦੇ ਵਿੱਚ ਜਿਹੜੀਆਂ ਆਖਰੀ ਤਿੰਨ ਚਾਰ ਪੰਕਤੀਆਂ ਨੇ ਨਾ ਜੀ, ਜੇਕਰ ਉਹ ਵੀ ਆਪਾਂ ਸੰਗਤ ਦੇ ਸਨਮੁਖ ਕਰ ਲਈਏ, ਜਿਵੇਂ ਕਿ ਲਿਖਿਆ ਹੈ, ਆਖਰੀ ਤਿੰਨ ਪੰਕਤੀਆਂ ਜਿਹੜੀਆਂ ਨੇ, ਖਾਲਸਾ ਪੰਥ ਦੇ ਵਡੇਰੇ ਹਿੱਤਾਂ, ਪੰਜਾਬ ਦੀ ਜ਼ਮੀਨ ਨੂੰ ਬਚਾਉਣ, ਸਿੱਖ ਪਛਾਣ ਤੇ ਕਕਾਰਾਂ ਨੂੰ ਦਰਪੇਸ਼ ਚੁਣੌਤੀਆਂ, ਮੌਜੂਦਾ ਤਕਨੀਕੀ, ਕਹਿੰਦਾ ਭਾਵ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਯੁੱਗ ਅੰਦਰ ਸਿੱਖ ਇਤਿਹਾਸ, ਸਿਧਾਂਤ ਅਤੇ ਪਾਵਨ ਗੁਰਬਾਣੀ ਨਾਲ ਛੇੜਛਾੜ ਅਤੇ ਦੇਸ਼ ਵਿਦੇਸ਼ ਅੰਦਰ ਸਿੱਖਾਂ ਨੂੰ ਨਿਸ਼ਾਨਾ ਬਣਾਏ ਜਾਣ ਦੇ ਮਾਮਲਿਆਂ ਨੂੰ ਨਜਿੱਠਣ ਲਈ ਸਮੂਹ ਅਕਾਲੀ ਅਤੇ ਪੰਥਕ ਧਿਰਾਂ ਲਾਮਬੰਦੀ ਕਰਕੇ ਇਕਜੁੱਟ ਹੋ ਕੇ ਚੱਲਣ। ਕਹਿੰਦਾ ਭਾਵ ਕਿ ਕਿਤੇ ਇਕਜੁੱਟ ਹੋ ਕੇ ਅਕਾਲੀ ਧਿਰਾਂ ਨੂੰ ਚੱਲਣ ਦਾ ਪੰਥਕ ਧਿਰਾਂ ਨੂੰ ਇੱਕ ਫਰਮਾਨ ਇਹ ਵੀ ਗੱਲ ਕਹਿ ਰਿਹਾ ਜੀ।
ਤਾਂ ਬਿਲਕੁਲ ਦੇਖੋ, ਜਿਹੜੇ ਪੰਜਾਬ ਨੂੰ ਦਰਪੇਸ਼ ਮਸਲੇ ਨੇ, ਪੰਜਾਬੀਅਤ ਨੂੰ ਦਰਪੇਸ਼ ਮਸਲੇ ਨੇ, ਪੰਜਾਬ ਦੀ ਜਵਾਨੀ ਦੇ, ਪੰਜਾਬ ਦੀ ਜ਼ਮੀਨ ਬਾਰੇ ਜਿਹੜੇ ਸਮਾਜਿਕ ਆਰਥਿਕ ਪ੍ਰਸੰਗਾਂ ਦੇ ਵਿੱਚ ਜਿਨ੍ਹਾਂ ਦੀ ਬਹੁਤ ਵੱਡੀ ਇੰਪੋਰਟੈਂਸ ਹੈ, ਉਹ ਮਾਮਲਿਆਂ ਦੇ ਸੰਬੰਧ ਦੇ ਵਿੱਚ ਹੀ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਨਿਰਦੇਸ਼ ਆ ਰਿਹਾ ਹੈ ਇਹ ਮਾਮਲਿਆਂ ਦੇ ਉੱਪਰ, ਇਹਦੇ ਵਿੱਚ ਵੀ ਇਹਨਾਂ ਤੋਂ ਵੀ ਕਿਸ ਤਰ੍ਹਾਂ ਉਲੰਘਣਾ ਕਰਕੇ ਇਹ ਆਪਸੀ ਜਿਹੜਾ ਹੈਗਾ ਟਕਰਾਅ ਕਿਸ ਤਰ੍ਹਾਂ ਰੁਕੂਗਾ, ਜਾਂ ਇਹ ਹੋ ਸਕਦਾ ਵੀ ਜੇਕਰ ਜਿਹੜੀ ਪੰਜ ਮੈਂਬਰੀ ਧਿਰ ਹੈ ਸਾਰਾ ਕੁਛ ਹੈ ਉਹ ਛੱਡ ਛਡਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਵੇ, ਤੇ ਉਹਦੇ ਲਈ ਗੱਲ ਤਾਂ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਟਰਕਚਰ ਉਹਨਾਂ ਨੇ ਢਾਂਚਾ ਸਾਰਾ ਕੁਛ ਬਣਾ ਚੁੱਕੇ ਨੇ, ਵੀ ਉਹ ਕਿੰਨੀ ਕੁ ਵਿਸ਼ਾਲਤਾ ਦਿਖਾਉਂਦੇ ਨੇ, ਕਿੰਨਾ ਕੁ ਉਹ ਇਸ ਸੰਬੰਧ ਦੇ ਵਿੱਚ ਆਪਣੇ ਆਪ ਨੂੰ ਅਹ ਥੱਲੇ ਲੈ ਕੇ ਆਉਂਦੇ ਨੇ, ਕਿਉਂਕਿ ਜਦ ਕਿ ਉਹ ਉਹਨਾਂ ਦਾ
ਹੂੰ ਹੂੰ ਖੈਰ ਕੀ ਖੈਰ ਡਾਕਟਰ ਸਾਹਿਬ, ਜੂਨ ਜੁਲਾਈ ਦੇ ਵਿੱਚ ਪਹਿਲੀ ਕੰਪਲੇਂਟ ਹੁੰਦੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ, ਜਿਹੜੀ ਹੈ ਸੁਧਾਰ ਧਿਰ ਵੱਲੋਂ ਕੰਪਲੇਂਟ ਕੀਤੀ ਜਾਂਦੀ ਹੈ ਸਿੱਖ ਮਸਲਿਆਂ ਨੂੰ ਲੈ ਕੇ, ਪੰਥਕ ਮਸਲਿਆਂ ਨੂੰ ਲੈ ਕੇ, ਅਕਾਲੀ ਦਲ ਦੇ ਸਾਰੇ ਮਹਾਜ ਸੰਬੰਧੀ, ਤੇ ਉਹ ਮਾਮਲਾ ਤੁਰਦਾ ਤੁਰਦਾ ਫਿਰ ਦੋ ਦਸੰਬਰ ਵੀਹ ਸੌ ਚੌਵੀ ਤੱਕ ਪਹੁੰਚਿਆ। ਵੀਹ ਸੌ ਚੌਵੀ ਦੀ ਫਸੀਲ ਉੱਤੇ ਜਿਹੜਾ ਹੈ ਵੱਡੇ ਪੱਧਰ ਉੱਤੇ ਫਰਮਾਨ ਆਇਆ, ਆਦੇਸ਼ ਆਇਆ, ਉਹਨੇ ਫਿਰ ਅੱਜ ਇੱਕ ਨਵੀਂ ਕਰਵਟ ਲਈ ਹੈ। ਕਹਿ ਸਕਦੇ ਹਾਂ ਆਪਾਂ, ਕਿਵੇਂ ਦੇਖਦੇ ਹਾਂ ਕਿ ਪੰਜ ਮੈਂਬਰੀ ਕਮੇਟੀ ਦਾ ਇਤਿਹਾਸ ਇਹ ਸਾਰੇ ਮਾਮਲੇ ਦੇ ਵਿੱਚ ਕਿਵੇਂ ਅੱਗੇ ਹੁਣ ਵਧੇਗਾ, ਕਿੱਥੇ ਖੜਾ ਆਪਾਂ ਇਸ ਅਜਿਹਾ ਸਾਰਾ ਮਾਹੌਲ ਦੇਖਾਂਗੇ?
ਅੱਜ ਦੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਜਾਰੀ ਨਿਰਦੇਸ਼ ਪੱਤਰ ਹੈ ਜੋ ਵੀ ਦਿੱਤੇ ਗਏ ਨੇ, ਉਹਦੇ ਮੁਤਾਬਕ ਤਾਂ ਜੇਕਰ ਹੁਣ ਜਿਸ ਤਰ੍ਹਾਂ ਉਹਨਾਂ ਨੇ ਬਿਲਕੁਲ ਹੀ ਵਿਰਾਮ ਹੀ ਲਾ ਦਿੱਤਾ ਨਾ ਵੀ ਪੰਜ ਮੈਂਬਰ ਜਾਂ ਕੋਈ ਕਮੇਟੀ ਨਾਲ ਸਾਡਾ ਕੋਈ ਸਰਪ੍ਰਸਤੀ ਨਹੀਂ ਹੈ, ਸਪਸ਼ਟ ਹੈ।
ਹੂੰ
ਹੁਣ ਉਹ ਜੇ ਅਗਰ ਉਹ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦਾ ਫੇਰ ਹਵਾਲਾ ਦਿੰਦੇ ਨੇ ਤਾਂ ਲਾਜ਼ਮੀ ਆ ਉਹ ਇਹਦੀ ਉਲੰਘਣਾ ਦੇ ਭਾਗੀ ਹੋਣਗੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਇਹਨਾਂ ਨੂੰ ਤਲਬ ਕਰਨ ਦੀ ਉਹ ਹੋ ਸਕਦੀ ਹੈ, ਉਹ ਸ਼ਿਕਾਇਤ ਕਰਨਗੇ, ਲਾਜ਼ਮੀ ਹੈ ਕਿ ਜਦੋਂ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਵੀ ਸਾਡਾ ਕੋਈ ਉਹ ਨਹੀਂ ਹੈਗਾ।
ਹੂੰ ਹੂੰ ਤੁਹਾਨੂੰ ਤੁਹਾਡੀ ਸਿਆਸੀ ਲਲਕਾਰ।
ਇਸ ਸੰਬੰਧ ਦੇ ਵਿੱਚ ਜਿਹੜੀ ਸੁਧਾਰ ਲਹਿਰ ਦਾ ਸੁਧਾਰ ਲਹਿਰ ਦਾ ਜਿਹੜਾ ਸਿਆਸੀ ਜਿਹੜੀ ਜਿਹੜੀ ਉਹਨਾਂ ਦੀ ਪੇਸ਼ ਕਦਮੀ ਸੀ ਉਹਨੂੰ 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 ਵਿਰਾਮ ਲੱਗ ਰਹੇ ਨੇ।
ਹੂੰ
ਇਹਦੇ ਤੋਂ ਤਾਂ ਇਹੋ ਹੀ ਲੱਗ ਰਿਹਾ ਨਾ ਇਹਦੇ ਤੋਂ, ਜਾਂ ਫਿਰ ਇਹ ਹੈ ਵੀ ਜਿਸ ਤਰ੍ਹਾਂ ਦੀਆਂ ਵੀ ਪੰਥ ਦੇ ਵਿੱਚ ਜਾਂ ਸਿੱਖ ਧਰਮ ਦੀਆਂ ਰਵਾਇਤਾਂ, ਸੰਸਥਾਵਾਂ, ਉਹਨਾਂ ਨੂੰ ਵਿੱਚ ਇੱਕ ਭੰਬਲ ਭੂਸਾ ਪੈਦਾ ਕਰਨਾ ਜਾਂ ਉਹਨਾਂ ਦੇ ਵਿੱਚ ਟਕਰਾਅ ਪੈਦਾ ਕਰਨ ਦਾ, ਜਿਹੜੀਆਂ ਕਿ ਬਾਹਰਲੀਆਂ ਸ਼ਕਤੀਆਂ, ਕੁਝ ਵੱਡੀਆਂ ਸ਼ਕਤੀਆਂ ਨੇ, ਜਿਹੜੀਆਂ ਅਦ੍ਰਿਸ਼ ਸ਼ਕਤੀਆਂ ਨੇ, ਜਿਹੜੀਆਂ ਕਰ ਰਹੀਆਂ ਨੇ ਕੰਮ, ਤੇ ਉਹਨਾਂ ਦੀ ਮਨਸ਼ਾ ਇਹ ਹੈ ਵੀ ਸਿੱਖਾਂ ਦੇ ਵਿੱਚ ਇਸ ਤਰ੍ਹਾਂ ਟਕਰਾਅ। ਇਹਦੇ ਤੋਂ ਇਹੀ ਇਹੀ ਹੋ ਸਕਦਾ ਨਾ ਵੀ ਜੇਕਰ ਉਹ ਕਹਿਣਗੇ ਵੀ ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਦੋ ਦਸੰਬਰ ਵਾਲੇ ਹੁਕਮਨਾਮੇ ਨੂੰ ਮੰਨਦੇ, ਉਹ ਉਸ ਤਰ੍ਹਾਂ ਦੇ ਕੁਝ ਸਵਾਲ ਵੀ ਉੱਠ ਰਹੇ ਨੇ ਬਈ ਉਹ ਉਹ ਕੁਝ ਕੁਝ ਬੰਦਿਆਂ ਤੋਂ ਜਿਹੜੇ ਜ਼ਿੰਮੇਵਾਰ ਵਿਅਕਤੀ ਨੇ ਜਿਨ੍ਹਾਂ ਨੇ ਇਹ ਇਹ ਸਵਾਲ ਉਠਾਏ ਨੇ ਕਿ ਬੇਸ਼ੱਕ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖੀ ਦੀ ਸ਼ਾਨ ਹੈ, ਉਹਦੇ ਉੱਪਰ ਕੋਈ ਸਵਾਲ ਉਠਾ ਹੀ ਨਹੀਂ ਸਕਦਾ ਕੋਈ ਵੀ, ਜੋ ਹੁਕਮਨਾਮਾ ਆ ਗਿਆ ਹੈ।
ਹੂੰ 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 ਹੂੰ
ਪਰੰਤੂ ਕੁਝ ਸਾਹਮਣੇ ਆ ਰਹੇ ਨੇ ਜਿਸ ਤਰ੍ਹਾਂ ਕਿ ਉਹਨਾਂ ਨੇ ਜਥੇਦਾਰ ਸਾਹਿਬ ਨੂੰ ਕਿਹਾ ਵੀ ਕੀ ਉਹ ਦੋ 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 ਦਸੰਬਰ ਦੇ ਫੈਸਲਿਆਂ ਨੂੰ ਮੰਨਦੇ ਨੇ ਕਿ ਉਹਨਾਂ ਨੂੰ ਮਾਨਤਾ ਦਿੰਦੇ ਨੇ। ਪਰ ਹੁਣ ਇਹ ਹੈ ਵੀ ਉਹਨਾਂ ਨੇ ਜਦੋਂ ਕਿ ਆਪਣੇ ਉਹ ਪੱਤਰ ਦੇ ਵਿੱਚ ਹੀ ਜਿਹੜਾ ਹੈਗਾ ਉਹ ਜਾਰੀ ਕੀਤਾ, ਜਿਹੜਾ ਉਹਦੇ ਵਿੱਚ ਇਹ ਕਿਹਾ ਵੀ ਦੋ ਦਸੰਬਰ ਦੇ ਮੁਤਾਬਕ ਸਾਰਿਆਂ ਨੂੰ ਆਪੋ ਆਪਣੇ ਚੁੱਲ੍ਹੇ ਬੰਦ ਕਰਕੇ ਇਕੱਠੇ ਹੋਣ ਦੀ ਜ਼ਰੂਰਤ ਹੈ।
ਹੂੰ
ਇਹ ਇਕੱਠੇ ਹੋਣ ਦੀ ਜ਼ਰੂਰਤ ਦੇ ਵਿੱਚ ਕੀ ਸਾਰੀਆਂ ਧਿਰਾਂ ਇਸ ਦੇ ਵਿੱਚ ਕਿਵੇਂ ਸੋਚਣਗੀਆਂ, ਕਿਵੇਂ ਵਿਚਾਰਨਗੀਆਂ, ਪਰ ਸਭ ਤੋਂ ਵੱਡੀ ਜਿਹੜੀ ਸੈਟਬੈਕ ਹੈ ਜੇ ਆਪਾਂ ਅੱਜ ਦੇ ਪਰਸਪੈਕਟਿਵ ਦੇ ਅੱਜ ਦੇ ਸੰਦਰਭ ਵਿੱਚ ਦੇਖਦੇ ਹਾਂ ਤਾਂ ਇਹ ਸੁਧਾਰ ਧਿਰ ਵਾਲਿਆਂ ਨੂੰ ਹੈ।
ਹੂੰ ਜੀ
ਇਹਨਾਂ ਦੀ ਜਿਹੜੀ ਭਰਤੀ, ਜਿਹੜੀ ਕਿ ਲੱਖਾਂ ਦੇ ਵਿੱਚ ਗਿਣਤੀ ਦੇ ਵਿੱਚ ਕਹਿ ਰਹੇ ਨੇ ਭਰਤੀ, ਤੇ ਗਿਆਰਾਂ ਨੂੰ ਇਹਨਾਂ ਨੇ ਆਪਣਾ ਇਜਲਾਸ ਬੁਲਾਇਆ ਹੋਇਆ ਤੇ ਉਹਦੇ ਵਿੱਚ ਉਹ ਕਿਸ ਕਰਵਟ ਜਾਊਗਾ ਕਿ ਕੀ ਹੋਊਗਾ, ਜਾਂ ਤਾਂ ਉਹਦੇ ਵਿੱਚੋਂ ਇਹ ਉੱਠੂਗੀ, ਸੁਰ ਉੱਠੂਗੀ ਬਈ ਮੰਨੋ ਹੀ ਨਾ, ਫਿਰ ਇਸ ਤਰ੍ਹਾਂ ਦਾ ਸਿੱਖ ਪੰਥ ਦੇ ਵਿੱਚ ਸਭ ਤੋਂ ਵੱਡਾ ਇੱਕ ਤਰਾਸਦਿਕ ਸਥਿਤੀ ਉਤਪੰਨ ਹੋਊਗੀ ਜਿਹੜੀ ਟਕਰਾਅ ਵਾਲੀ।
ਹੂੰ ਹੂੰ ਖੈਰ ਦੋ ਦਸੰਬਰ ਦਾ ਜਿਹੜਾ ਫੈਸਲਾ ਹੈ ਡਾਕਟਰ ਸਾਹਿਬ, ਇਨ ਬਿਨ ਉੱਤੇ ਤਾਂ ਮਤਲਬ ਕਹਿ ਸਕਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਹੁਣ ਵਾਲੇ ਫਰਮਾਨ ਦੇ ਵਿੱਚ ਵੀ ਆਪਾਂ ਘੋਖੀਏ ਤਾਂ ਇੱਕ ਵੱਡੀ ਪੀੜਾ ਜ਼ਾਹਰ ਜ਼ਰੂਰ ਹੁੰਦੀ ਹੈ ਕਿ ਇਨ ਬਿਨ ਦਾ ਮਾਮਲਾ ਤਾਰਪੀਡੋ ਹੋ ਗਿਆ, ਤਾਰਪੀਡੋ। ਕੀ ਹੁਣ ਇਹ ਫਰਮਾਨ ਵੀ ਕਿਸ ਪੋਜੀਸ਼ਨ ਤੇ ਰਹੇਗਾ ਅਗਲੇ ਸਮੇਂ, ਜਿਹੜਾ ਅੱਜ ਆਇਆ, ਕਹਿੰਦਾ ਬਾਬਾ ਅੱਜ ਦੀ ਤਰੀਕ ਦੇ ਵਿੱਚ ਛੇ ਅੱਠ ਵੀਹ ਸੌ ਪੱਚੀ ਜੀ।
ਦੇਖਿਆ ਜਾਵੇ ਤਾਂ ਦੇਖੋ ਭਿੰਡਰ ਸਾਹਿਬ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਐਕਟਿੰਗ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਜੀ ਗਿੜਗਾ, ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ ਅਤੇ ਬਾਬਾ ਟੇਕ ਸਿੰਘ ਜੀ ਧਨੌਲਾ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਨੇ, ਬਾਕੀ ਗ੍ਰੰਥੀ ਸਾਹਿਬਾਨ ਨੇ ਦਰਬਾਰ ਸਾਹਿਬ ਦੇ ਔਰ ਪੰਜ ਪਿਆਰਿਆਂ ਦੇ ਵਿੱਚੋਂ ਇਹ ਇਹ ਇਸ ਤਰ੍ਹਾਂ ਦੀ ਜਿਹੜੀ ਜਿਹੜੀ ਪੰਜ ਪਿਆ ਪੰਜ ਸਾਹਿਬਾਨ ਨੇ ਜੋ ਫੈਸਲਾ ਦਿੱਤਾ ਹੈ, ਦਿੱਤਾ ਤਾਂ ਪੂਰਾ ਸੋਚ ਵਿਚਾਰ ਕੇ, ਤੇ ਜੋ ਇਸ ਤਰ੍ਹਾਂ ਦਾ ਆਇਆ ਇਹ ਵੀ ਲੱਗਦਾ ਵੀ ਬੜੀ ਬੜੇ ਸਾਰੇ ਆਸਪੈਕਟ ਇਹਦੇ ਕਾਨੂੰਨੀ, ਰਾਜਸੀ, ਸਮਾਜਿਕ ਸਾਰੇ ਪ੍ਰਸੰਗਾਂ ਨੂੰ ਦੇਖ ਕੇ ਇਹ ਇਹਨੂੰ ਤਿਆਰ ਕੀਤਾ ਗਿਆ।
ਹੂੰ ਹੂੰ
ਇਹ ਇਸ ਸੰਦਰਭ ਦੇ ਵਿੱਚ ਤਾਂ। ਤੇ ਬਾਕੀ ਦੂਸਰੀ ਜਿਹੜੀ ਹੈਗੀ ਹੈ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਉਹਨਾਂ ਦੀ ਸਥਿਤੀ ਵੀ ਸਪਸ਼ਟ ਹੋ ਚੁੱਕੀ ਹੈ ਵੀ ਪੂਰੀ ਤਰ੍ਹਾਂ, ਕਿਉਂਕਿ ਉਹਨਾਂ ਨੂੰ ਗਿਆਨੀ ਰਘਬੀਰ ਸਿੰਘ ਜੀ ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਵੀ ਸਰੋਪਾ ਦਿੱਤਾ ਗਿਆ ਤੇ ਇਹ ਵੀ ਕਹਿ ਦਿੱਤਾ ਗਿਆ ਉਹਨਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਆਪਾਂ ਰਲ ਕੇ ਬਿਲਕੁਲ।
ਪਰ ਅੱਜ ਸ਼ਾਇਦ ਉਹ ਪੰਜ ਸਿੰਘ ਸਾਹਿਬਾਨ ਦੀ ਬੈਠਕ ਦੇ ਵਿੱਚ ਸ਼ਾਮਲ ਨਹੀਂ ਹੋਏ। ਖੈਰ ਉਹ ਪ੍ਰਬੰਧਕੀ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਦਾ। ਪਰ ਕਿਵੇਂ ਦੇਖਦੇ ਹਾਂ ਕੀ ਆਪਾਂ ਜੇਕਰ ਪੰਜ ਮੈਂਬਰੀ ਕਮੇਟੀ ਦਾ ਇਤਿਹਾਸ ਦੇਖੀਏ ਮੁੱਢ ਤੋਂ ਲੈ ਕੇ ਹੁਣ ਤੱਕ, ਥੋੜਾ ਜਿਹਾ ਬਰੀਫ ਲਾਸਟਲੀ ਜੀ।
ਦੇਖੋ, ਪੰਜ ਮੈਂਬਰੀ ਕਮੇਟੀ ਨੇ ਆਪਣਾ ਚਲਾਇਆ, ਸ਼ੁਰੂ ਤੋਂ ਸ਼ੁਰੂਆਤ ਕੀਤੀ, ਉਹ ਆਪਣੇ ਇਸ ਮਾਮਲੇ ਨੂੰ ਦੋ ਦਸੰਬਰ ਤੱਕ ਲੈ ਗਏ ਤੇ ਦੋ ਦਸੰਬਰ ਨੂੰ ਉਹਨਾਂ ਨੇ ਬੜਾ ਵੱਡਾ ਜਿਸ ਤਰ੍ਹਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਦੀ ਤਸਵੀਰ ਤੋਂ ਜੋ ਫੈਸਲੇ ਆਏ ਤੇ ਉਹਦਾ ਆਮ ਲੋਕਾਂ ਦੇ ਵਿੱਚ ਇਹ ਲੱਗ ਰਿਹਾ ਸੀਗਾ ਇਹ ਬੜਾ ਵੱਡਾ ਇੱਕ ਫੈਸਲੇ ਹੋਏ ਨੇ ਤੇ ਸਿੱਖ ਪੰਥ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਸਿੱਖ ਸੰਸਥਾਵਾਂ ਦੀ।
ਹੂੰ ਪਰ ਡਾਕਟਰ ਸਾਹਿਬ ਜੇਕਰ ਛੋਟਾ ਜਿਹਾ ਛੋਟਾ ਜਿਹਾ ਮੇਰੀ ਲੈ ਲਿਓ ਕਿ ਹੁਣ ਪੰਜ ਮੈਂਬਰੀ ਧਿਰ ਵੱਲੋਂ ਜਿਹੜੀ ਭਰਤੀ ਕੀਤੀ ਗਈ ਹੈ, ਡੈਲੀਗੇਟ ਬਣਾਏ ਗਏ ਪੰਜਾਬ ਪਰ ਵੱਲੋਂ ਜਾਂ ਵੱਖ-ਵੱਖ ਰਾਜਾਂ ਦੇ, ਵੱਡੀ ਗਿਣਤੀ ਉਹਨਾਂ ਨੇ ਦੱਸੀ ਹੈ, ਫਿਰ ਕੀ ਸੰਭਾਵਨਾਵਾਂ ਤਾਂ ਵੱਡੇ ਪੱਧਰ ਉੱਤੇ ਹੈ ਕਿ ਇਹ ਪੰਜ ਮੈਂਬਰੀ ਧਿਰ ਹੁਣ ਇੱਕ ਨਵੀਂ ਜਥੇਬੰਦਕ ਢਾਂਚਾ ਜ਼ਰੂਰ ਕਾਇਮ ਕਰੇਗਾ, ਉਹਦਾ ਇਹਨਾਂ ਨੂੰ ਨਾਂ ਰੱਖਣਾ ਪਵੇਗਾ ਸਾਰਾ ਕੁਝ ਜੀ।
ਨਾ ਇਹ ਤਾਂ ਦੇਖੋ ਪੋਲੀਟੀਕਲ ਜੇ ਆਪਾਂ ਰਾਜਸੀ ਤੌਰ ਤੇ ਉਹਨਾਂ ਦੀ ਮਜਬੂਰੀ ਬਣ ਚੁੱਕੀ ਹੈ। ਇੰਨੇ ਚਿਰ ਦੀ ਉਹਨਾਂ ਨੇ ਮਿਹਨਤ ਕੀਤੀ ਹੈ ਬੜੀ, ਉਹਨਾਂ ਦਾ ਕੋਸ਼ਿਸ਼ਾਂ ਜਥੇਬੰਦਕ ਤੌਰ ਦੇ ਉੱਪਰ ਇੰਨੀ ਭਰਤੀ ਕਰਨਾ ਸਾਰਾ ਕੁਝ ਕੀਤਾ, ਪਰ ਇਹਦੇ ਲਈ ਉਹਨਾਂ ਨੂੰ ਜ਼ਰੂਰੀ ਵੀ ਹੈ, ਉਹਨਾਂ ਨੂੰ ਆਪਣੀ ਐਗਜ਼ਿਸਟੈਂਸ ਹੋਂਦ ਦਿਖਾਉਣ ਦੇ ਲਈ ਉਹਨਾਂ ਨੂੰ ਇੱਕ ਬਣਾਉਣੀ ਪੈਣੀ ਹੈ, ਤਦ ਹੀ ਉਹਨਾਂ ਦੀ ਉਹ ਹੈ।
ਹੂੰ
ਅਦਰਵਾਈਜ਼ ਜੇ ਉਹ ਬੈਠ ਜਾਂਦੇ ਨੇ ਤਾਂ ਤਾਂ ਉਹਨਾਂ ਨੂੰ ਕੀ ਪੁੱਛਣਗੇ ਇਸ ਕਰਕੇ। ਪਰ ਇਹ ਵੀ ਸੰਭਾਵਨਾਵਾਂ ਨੇ, ਜਿਵੇਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਫਰਮਾਨ ਆਇਆ, ਇਹਦੇ ਨਾਲ ਜਿਹੜੀ ਇਸ ਧਿਰ ਦੇ ਵਿੱਚੋਂ ਆਮ ਲੋਕਾਂ ਦੇ ਵਿੱਚ ਕੁਛ ਹੋਰ ਵੀ ਜਿਹੜੀ ਹੈਗੀ ਹੈ, ਜਿਹੜਾ ਉਤਸ਼ਾਹ ਜੋ ਜਿਹੜਾ ਜੋਸ਼ ਸੀ ਉਹਨੂੰ ਜ਼ਰੂਰ ਮੱਠਾ ਹੋਏਗਾ ਤੇ ਉਹਦੇ ਵਿੱਚੋਂ ਸੰਭਾਵਨਾਵਾਂ ਵੀ ਲੱਗਦੀਆਂ ਨੇ, ਜਿਸ ਤਰ੍ਹਾਂ ਕਿ ਖਬਰਾਂ ਆ ਰਹੀਆਂ ਨੇ ਜਾਂ ਆਲੇ ਦੁਆਲੇ ਪਤਾ ਲੱਗ ਰਿਹਾ ਵੀ ਸੁਧਾਰ ਧਿਰ ਵਾਲਿਆਂ ਦੇ ਜਿਹੜੇ ਵੱਡੇ ਲੀਡਰ ਸੀ ਉਹ ਵੀ ਉੱਠਕ ਬੈਠਕ ਹੋ ਰਹੀ ਹੈ, ਵੀ ਸ਼ਾਇਦ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਹੋਵੇ। ਪਰੰਤੂ ਕਿਉਂਕਿ ਜਿਹੜੀ ਵੱਡੀ ਲੀਡਰਸ਼ਿਪ ਹੈ, ਜਿਵੇਂ ਆਪਾਂ ਦੱਸ ਰਹੇ ਹਾਂ ਵੀ ਜਿਹੜੇ ਦਿੱਗਜ ਲੀਡਰ ਸੀ, ਉਹਨਾਂ ਦੇ ਲਈ ਜ਼ਰੂਰੀ ਹੈ ਆਪਣੀ ਹੋਂਦ ਦਿਖਾਉਣ ਦੇ ਲਈ ਉਹ ਉਹਨਾਂ ਨੂੰ ਕੋਈ ਨਾ ਕੋਈ ਕਾਰਵਾਈ।
ਹੂੰ ਹੂੰ ਕੀ ਡਾਕਟਰ ਸਾਹਿਬ ਫਿਰ ਨਵਾਂ ਅਕਾਲੀ ਦਲ ਹੋਰ ਬਣੇਗਾ? ਕੀ ਉਹ ਫਿਰ ਅਕਾਲ ਤਖਤ ਦੇ ਜਿਹੜਾ ਹੋਣ ਵਾਲਾ ਫਰਮਾਨ ਹੈ ਉਹਦੇ ਅੰਤਰਗਤ ਕਿਵੇਂ ਰਹਿ ਸਕੇਗਾ, ਕਿਵੇਂ ਮੰਨਿਆ ਜਾਏਗਾ?
ਹਾਂ ਭਿੰਡਰ ਸਾਹਿਬ, ਇਹੋ ਹੀ ਹੈ ਨਾ, ਇਹਦੇ ਨਾਲ ਇੱਕ ਸਿੱਖ ਪੰਥ ਦੇ ਲਈ ਬੜਾ ਇੱਕ ਗੰਭੀਰ ਸੰਕਟ ਹੋਰ ਪੈਦਾ ਹੋਣ ਦੀਆਂ ਸੰਭਾਵਨਾਵਾਂ ਨੇ ਵੀ ਜੇਕਰ ਇਸ ਤਰ੍ਹਾਂ ਉਹ ਇੱਕ ਇਸ ਸਥਿਤੀਆਂ ਦੇ ਵਿੱਚ, ਇਹਨਾਂ ਪ੍ਰਸਥਿਤੀਆਂ ਦੇ ਵਿੱਚ ਇੱਕ ਹੋਰ ਦਲ ਬਣਦਾ ਤਾਂ ਉਹਦੇ ਉੱਪਰ ਉਹਨਾਂ ਨੂੰ ਅਹ ਦੋ ਪਾਸੇ ਲੜਨਾ ਪਏਗਾ। ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਆਪਣੀ ਜ਼ਮੀਨ ਸਿਆਸੀ ਖਰੀਦ ਸਿਆਸੀ ਪੱਧਰ ਦੇ ਉੱਪਰ, ਦੂਸਰਾ ਉਹਨਾਂ ਨੂੰ ਧਾਰਮਿਕ ਪੱਧਰ ਦੇ ਉੱਪਰ ਉਹਨਾਂ ਦੇ ਉੱਪਰ ਇਹ ਵੀ ਠੱਪਾ ਲੱਗੇਗਾ ਵੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਵਗਿਆ ਕਰ ਰਹੇ ਨੇ, ਉਸ ਤੋਂ ਭਗੌੜਾ ਹੋ ਰਹੇ ਨੇ, ਕਿੱਥੇ ਉਹ ਸਜ਼ਾ ਲਵਾਉਣ ਗਏ ਸੀਗੇ ਤੇ ਆਪ ਉਹਦੇ ਵਿੱਚ
ਨਹੀਂ ਡਾਕਟਰ ਸਾਹਿਬ, ਇੱਥੇ ਦੋਨੇ ਧਿਰਾਂ ਹੀ ਆਪਾਂ ਕਹਿ ਸਕਦੇ ਹਾਂ ਕਿ ਹੁਣ ਦੋਨੇ ਧਿਰਾਂ ਹੀ ਬਰਾਬਰ ਹੋ ਗਈਆਂ ਭਗੌੜੀਆਂ, ਕਿਉਂਕਿ ਜਦੋਂ ਜਥੇਦਾਰ ਸਾਹਿਬ ਵੱਲੋਂ ਜਾਂ ਪੰਜ ਸਿੰਘ ਸਾਹਿਬਾਨ ਵੱਲੋਂ ਸਪਸ਼ਟ ਹੀ ਕਹਿ ਦਿੱਤਾ ਭਾਈ ਤੁਹਾਡੀ ਤੁਹਾਨੂੰ ਆਪੋ ਆਪਣੀ ਸਿਆਸਤ ਮੁਬਾਰਕ, ਇਹ ਬਹੁਤ ਵੱਡੇ ਇਹਦੇ ਵਿੱਚ ਰਾਜ ਛੁਪ ਕੇ ਰਹਿ ਗਿਆ ਡਾਕਟਰ ਸਾਹਿਬ ਜੀ।
ਹਾਂ ਦੋਨੇ ਧਿਰਾਂ ਬਰਾਬਰ ਹੋ ਗਈਆਂ। ਹਾਂ ਬਿਲਕੁਲ ਭਿੰਡਰ ਸਾਹਿਬ, ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਸ ਤਰ੍ਹਾਂ ਉਹਨਾਂ ਨੇ ਇਹ ਇਹ ਜਿਹੜੀ ਤੁਸੀਂ ਪੰਕਤੀ ਬੋਲੀ ਹੈ, ਇਹਦੇ ਵਿੱਚ ਬੜਾ ਵੱਡਾ ਮਸਲਾ ਸੁਲਝਦਾ ਹੈਗਾ, ਨਜ਼ਰ ਵੀ ਆਉਂਦਾ, ਬੜੀ ਬੜੀ ਇੱਕ ਜਿਵੇਂ ਪੀੜਾ ਵੀ ਨਜ਼ਰ ਆ ਰਹੀ ਹੈ ਪੰਥ ਪ੍ਰਤੀ, ਪੰਥ ਦੀ ਪੱਟ ਉਤਾਰ ਪ੍ਰਤੀ।
ਹੂੰ
ਇਹ ਇਹ ਲਾਜ਼ਮੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕੋਈ ਇਸ ਤਰ੍ਹਾਂ ਦਾ, ਜਿਵੇਂ ਪਹਿਲਾਂ ਵੀ ਵਾਹਿਗੁਰੂ ਕੋਈ ਇਸ ਤਰ੍ਹਾਂ ਦੀ ਕਲਾ ਵਰਤਾਨ ਦਾ ਵੀ ਕਲਾ ਵਰਤ ਜਾਵੇ ਤੇ ਇਹ ਸਾਰਾ ਮਸਲਾ ਹੱਲ ਹੋ ਕੇ ਇਕਜੁੱਟਤਾ ਵੱਲ ਵੀ ਵਧ ਸਕਦੇ ਨੇ, ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਵੀ ਆਪਾਂ ਦੇਖਦੇ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਆਪਸੀ ਡਿਫਰੈਂਸ ਵੀ ਪੈਦਾ ਹੁੰਦੇ ਰਹੇ ਨੇ, ਆਪਸੀ ਇੰਨੇ ਟਕਰਾਅ ਹੁੰਦੇ ਰਹੇ ਨੇ, ਪਰ ਫਿਰ ਵੀ ਅਕਾਲੀ ਦਲ ਇਕੱਠੇ ਹੋ ਕੇ ਆਪਣਾ ਕਿਸੇ ਤੀਜੀ ਧਿਰ ਦੇ ਨਾਲ।
ਹੂੰ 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 ਖੈਰ ਖੈਰ ਬਿਲਕੁਲ ਪੰਥ ਤੇ ਅਕਾਲੀ ਦਲ ਨੂੰ ਚੁਣੌਤੀਆਂ ਸੰਬੰਧੀ ਵੀ ਅੱਜ ਦੇ ਫਰਮਾਨ ਦੀ ਆਖਰੀ ਲਾਈਨ ਦੇ ਵਿੱਚ ਇਹ ਅਹਿਮ ਤੌਰ ਤੇ ਅੰਕਿਤ ਹੈ ਡਾਕਟਰ ਸਾਹਿਬ ਕਿ ਸਮੂਹ ਅਕਾਲੀ ਅਤੇ ਪੰਥਕ ਧਿਰਾਂ ਲਾਮਬੰਦੀ ਕਰਕੇ ਇਕਜੁੱਟ ਹੋ ਕੇ ਚੱਲਣ।
ਏਕੇ ਦਾ ਫਿਰ ਵੀ ਜੇ ਕਹਿਣ ਦਾ ਭਾਵ ਕਿ ਫਰਮਾਨ ਆਦੇਸ਼ ਪੰਥ ਨੂੰ, ਅਕਾਲੀ ਧਿਰਾਂ ਨੂੰ ਦਿੱਤਾ ਗਿਆ। ਅੱਗੇ ਵੇਖਣਾ ਹੋਵੇਗਾ ਕਿ ਅਗਲੇ ਸਮੇਂ ਜਿਹੜਾ ਅਕਾਲੀ ਦਲ ਦਾ ਇਹ ਵਾਦ ਵਿਵਾਦ ਕਿਸ ਪਾਸੇ ਰੁਖ ਅਖਤਿਆਰ ਕਰਦਾ ਹੈ, ਕਿਸ ਤਰ੍ਹਾਂ ਦਾ ਅਗਲਾ ਮੋੜਾ ਆਉਂਦਾ ਹੈ। ਵੇਖਦੇ ਹਾਂ ਕਿ ਅਗਲੇ ਸਮੇਂ ਜਿਹੜੀ ਅਕਾਲੀ ਰਾਜਨੀਤੀ ਉਹ ਕਿਸ ਕਦਰ ਯਾਨੀ ਕਿ ਆਪਣਾ ਨਿਸ਼ਾਨਾ ਸਾਧੇਗੀ। ਖੈਰ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦਰਸ਼ਕਾਂ ਸਨੇਹ ਨੂੰ ਦੱਸ ਦਈਏ, ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਵਧੇਰੇ ਜਾਣਕਾਰੀ ਲਈ ਬਹੁਤ ਕੁਝ ਜਿਹੜੀ ਹੈ ਇਸ ਫਰਮਾਨ ਦੇ ਇਰਦ ਗਿਰਦ ਜਿਹੜੀ ਜਾਣਕਾਰੀ ਸਾਂਝੀ ਕੀਤੀ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਤੇ ਉੱਘੇ ਰਾਜਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਜਾਣਕਾਰੀ ਦੇਣ ਲਈ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
E mission Punjabi.